ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। So thank you so much, ਸਾਰਿਆਂ ਨੇ ਜਿਹੜੀ ਨੌਕਰੀ ਵਾਲੀ ਨੂੰਹ ਆ ਉਹਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਤੇ ਆਪਣੇ ਆਪਣੇ ਸਾਰਿਆਂ ਨੇ ਸੁਜੈਸ਼ਨ ਵੀ ਦਿੱਤੇ। ਆਪਾਂ ਉਸ ਅਕੋਰਡਿੰਗ ਵੀ ਚੱਲੇ ਸਾਰੇ ਆਪਣੀ YouTube family ਦੇ ਸੁਜੈਸ਼ਨ ਦੇ ਨਾਲ। ਤੇ ਹੁਣ ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਜਿਹੜੀ ਵੀਡੀਓ ਪਈ ਆ, ਹੋ ਸਕਦਾ ਇਹਦੇ ਕੁਝ ਕੀ ਪਾਰਟਸ ਬਣਨ, ਬਟ ਇਹ ਸਪੈਸ਼ਲ ਮੇਰੇ ਕਿਸੇ ਸਬਸਕ੍ਰਾਈਬਰ ਨੇ ਕਿਹਾ ਸੀਗਾ ਕਿ ਇਹ ਵੀਡੀਓ ਬਣਾਇਓ, ਨਨਾਣ ਦੀ ਦਖ਼ਲਅੰਦਾਜ਼ੀ ਪੇਕਿਆਂ ਦੇ ਘਰ ਵਿੱਚ ਬਹੁਤ ਜ਼ਿਆਦਾ ਹੁੰਦੀ ਆ। ਤੇ ਮੈਨੂੰ ਉਹਨਾਂ ਦਾ ਨਾਮ ਯਾਦ ਨਹੀਂ ਆਉਂਦਾ, ਤੇ ਜਿਹੜਾ ਜਿੰਨੇ ਵੀ ਕਿਹਾ ਹੋਏਗਾ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਕੌਣ ਆ। ਤੇ ਇਹ ਵੀਡੀਓ ਸਪੈਸ਼ਲ ਉਹਨਾਂ ਦੇ ਲਈ, ਤੇ ਤੁਸੀਂ ਸਾਰੇ ਜਾਣੇ ਵੀ ਕਮੈਂਟਸ ਦੇ ਵਿੱਚ ਕੋਈ ਟੌਪਿਕ ਦੱਸ ਸਕਦੇ ਜੇ, ਤੇ ਫਿਰ ਆਪਾਂ ਉਹਨਾਂ ਤੇ ਵੀਡੀਓ ਬਣਾਵਾਂਗੇ। Thank you so much ਜੀ। ਲਾ ਲਾ ਲਾ।
ਕਿਰਨ, ਪੁੱਤਰ ਉੱਠ।
ਉੱਠੀ ਤੇ ਹੋਈ ਆ, ਹੋਰ ਕਿਸ ਤਰ੍ਹਾਂ ਉੱਠਾਂ ਮੰਮੀ?
ਯਾਰ, ਇਸ ਤਰ੍ਹਾਂ ਨਹੀਂ ਕੰਮ ਬੰਦਾ ਵੀ ਆਪਣਾ ਕਮਰਾ ਕੁਮਰਾ ਸੈੱਟ ਕਰ, ਕੋਈ ਘਰ ਦਾ ਇੰਨਾ ਕੰਮ ਪਿਆ ਉਹਨੂੰ ਤੇ ਨਿਬੇੜ ਕੋਈ ਥੋੜਾ ਬਹੁਤਾ। ਇਹ ਕੰਮ ਤੇ ਸਾਰਾ ਦਿਨ ਹੁੰਦੇ ਰਹਿਣੇ ਆ।
ਇਹ ਕੰਮ ਨਾ ਬਹੁਤ ਜ਼ਰੂਰੀ ਹੈ, ਆਪਣੇ ਆਪ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ। ਜਦੋਂ ਦਾ ਵਿਆਹ ਹੋਇਆ ਨਾ ਮੇਰਾ, ਮੈਂ ਤੇ ਬਸ ਰਸੋਈ ਜੋਗੀ ਤੇ ਬਸ ਤੁਹਾਡੇ ਘਰ ਦੇ ਕੰਮ ਜੋਗੀ ਰਹਿ ਗਈ ਆ। ਕੋਈ ਨਹੀਂ, ਕੰਮ ਹੋ ਜਾਂਦਾ ਵਾ। ਜੇ ਤੁਹਾਨੂੰ ਇੰਨੀ ਪ੍ਰੋਬਲਮ ਹੈਗੀ ਨਾ, ਤੁਸੀਂ ਕਰ ਲਓ ਆਪੇ ਹੀ।
ਸਾਰਾ ਰਸੋਈ ਦਾ ਕੰਮ ਪਿਆ ਹੀ, ਕੋਈ ਸਬਜ਼ੀ ਨਹੀਂ ਬਣੀ, ਕੋਈ ਆਟਾ ਨਹੀਂ ਗੁੱਝਿਆ ਏ। ਸਾਰਿਆਂ ਨੇ ਖਾਣਾ ਖਾਣਾ, ਨਾਸ਼ਤਾ ਹੀ ਕਰਨਾ ਹੀ।
ਨਹੀਂ ਤੇ ਮੇਰੀ ਗੱਲ ਸੁਣੋ, ਜਦੋਂ ਅ, ਵਿਆਹ ਨਹੀਂ ਹੋਇਆ ਸੀਗਾ ਇਹਨਾਂ ਦਾ, ਉਦੋਂ ਕੌਣ ਬਣਾਉਂਦਾ ਸੀਗਾ?
ਉਦੋਂ ਮੈਂ ਬਣਾਉਂਦੀ ਸੀ ਪਰ
ਹਾਂ ਬਸ, ਉਦੋਂ ਤੁਸੀਂ ਬਣਾਉਂਦੇ ਸੀ ਨਾ। ਫਿਰ ਹੁਣ ਆਹ ਰ- ਰਸਮ ਰਿਵਾਜ ਤੁਸੀਂ ਬਦਲ ਕਿਉਂ ਦਿੱਤੇ? ਨੂੰਹ ਦੇ ਆਂਦੇ ਨੂੰਹ ਨੂੰ ਵਾੜ ਦਿੰਦੇ ਤੁਸੀਂ ਰਸੋਈਆਂ ਦੇ ਵਿੱਚ।
ਓਏ ਉਹ ਰਸਮ ਰਿਵਾਜ ਨਹੀਂ ਬਦਲੇ, ਹੁਣ ਸਰੀਰ ਚੋਂ ਉਨੀ ਹਿੰਮਤ ਵੀ ਨਹੀਂ ਨਾ ਰਹਿੰਦੀ ਉਮਰ ਦੇ ਹਿਸਾਬ ਨਾਲ। ਹੁਣ ਤੂੰ ਆ ਗਈ ਤੇ ਤੂੰ ਸੁੱਖ ਦੇਣ ਲਈ ਉਹ ਆਈ ਹੈ ਮੈਨੂੰ।
ਹਾਂ ਬਸ, ਇਹੋ ਹੀ ਤੇ ਸੱਸਾਂ ਦੀ ਗੱਲ ਆ, ਸੁੱਖ ਦੇਣ ਲਈ ਆਏ ਨੂੰਹਾਂ ਨੂੰ ਨਾ। ਇਹ ਪਿ- ਉਹਦੇ ਵਾਸਤੇ ਨਹੀਂ ਆਂਦੇ ਕਿ ਚੱਲ ਥੋੜਾ ਪਿਆਰ ਦਈਏ, ਇਹ ਕਰੀਏ। ਬਸ ਕੰਮਾਂ ਕਾਰਾਂ ਵਾਸਤੇ ਤੁਸੀਂ ਨੂੰਹਾਂ ਵਿਆਹ ਕੇ ਲਿਆਂਦੇ ਜੇ।
ਤੇ ਬੇਟਾ, ਮੈਂ ਪਿਆਰ ਨਹੀਂ ਕਰਦੀ? ਕਿੰਨਾ ਤੁਹਾਨੂੰ ਪਿਆਰ ਕਰਨੀ ਵੇ ਵੇ ਕੇ ਜਿੰਨੀ ਆ ਤੈਨੂੰ ਕਿ ਮੇਰੀ ਨੂੰਹ ਇੰਨੀ ਸੋਹਣੀ ਹੈ।
ਉਹ ਮੰਮੀ ਮੰਮੀ ਮੇਰੀ ਗੱਲ ਸੁਣੋ, ਹਜੇ ਮੈਂ ਕੋਈ ਕੰਮ ਨਹੀਂ ਕਰਨਾ, ਮੈਂ ਜਸਟ ਉੱਠੀ ਆ, ਥੋੜਾ ਜਿਹਾ ਮੈਂ ਚਾਹ ਚੂਹ ਹਜੇ ਪੀਤੀ ਆ, ਤੇ ਤੁਸੀਂ ਹੁਣੇ ਹੀ ਆ ਗਏ ਜੇ ਕੰਮ ਕਰਦਾ ਲੈ ਕੇ। ਜਦੋਂ ਮੈਂ ਫ੍ਰੀ ਹੋਵਾਂਗੀ ਨਾ, ਹੁਣ ਹੁਣੇ ਮੈਂ ਨੇਲ ਪੇਂਟ ਲਾਈ ਆ, ਜਦੋਂ ਸੁੱਕੇਗੀ ਨਾ ਮੈਂ ਉਦੋਂ ਆ ਜਾਵਾਂਗੀ ਕਿਚਨ ਦੇ ਵਿੱਚ। ਜਾਓ ਤੁਸੀਂ।
ਇਹ ਤੇ ਉੱਠਣ ਦਾ ਨਾਂ ਹੀ ਨਹੀਂ ਲੈਂਦੀ ਵੀ। ਸਾਰੇ ਘਰ ਚ ਅੰਦਰ ਬਾਹਰ ਖਲੇਰਾ ਪਿਆ ਹੈ, ਥੱਲੇ ਵੀ ਇਹੀ ਹਾਲ ਹੈ, ਉੱਪਰ ਵੀ ਇਹੀ ਹਾਲ ਹੈ। ਮੈਨੂੰ ਤੇ ਸਮਝ ਨਹੀਂ ਆਉਂਦੀ। ਬੱਚੇ ਆਪਣੀ ਜ਼ਿੰਮੇਵਾਰੀ ਸਮਝਦੇ, ਸਵੇਰੇ ਸਵੇਰੇ ਤੇ ਕੰਮ ਦਾ ਵੇਲਾ ਹੁੰਦਾ। ਇਹ ਥੋੜੀ ਸਵੇਰੇ ਨੇਲ ਪੁਆਇੰਟ ਲਾ ਕੇ ਬਹਿ ਜਾਓ। ਇਹ ਤੇ ਕੰਮ ਸਾਰਾ ਦਿਨ ਚੱਲਦੇ ਰਹਿਣੇ ਆ।
ਇਹ ਜਦੋਂ ਵੇਖੋ ਨਾ ਸੜੇ ਮੱਥੇ ਹੀ ਆਂਦੀ ਆ। ਜਦੋਂ ਵੇਖੋ ਇਹਨੇ ਹੋਰ ਕੋਈ ਗੱਲ ਨਹੀਂ ਕਰਨੀ, ਬਸ ਇਹੋ ਹੀ ਕਹਿਣਾ, ਕਿਰਨ ਪੁੱਤਰ ਕੰਮ ਕਰ ਲਾ, ਆਹ ਕਰ ਲਾ, ਰੋਟੀ ਬਣਾਉਣ ਵਾਲੀ, ਸਾਰੇ ਜਾਣੇ ਬੈਠੇ ਆ ਤੇਰਾ ਵੇਟ ਕਰਨ ਦੇ ਆ। ਦੱਸ ਮੇਰਾ ਵੇਟ ਕਰਨ ਦੇ? ਜਿੰਨੀ ਦੇਰ ਨੂੰ ਮੇਰਾ ਵੇਟ ਕਰਨ ਦੇ, ਤੁਸੀਂ ਆਪ ਬਣਾ ਕੇ ਖਵਾ ਦਿਓ ਉਹਨਾਂ ਨੂੰ। ਐਵੇਂ ਪਖੰਡ ਜੇ ਸੱਸਾਂ ਦੇ। ਵੈਸੇ ਮੈਨੂੰ ਨਾ ਸਭ ਪਤਾ ਇਹਨਾਂ ਦਾ।
ਇਹ ਨਾ ਫਰੇਮ ਸਹੀ ਹੋਣ ਵਾਲਾ ਵਾ। ਚਲੋ ਕੋਈ ਨਹੀਂ, ਮੈਂ ਕਰ ਦਿੰਨੀ।
ਚੱਲ ਮੈਂ ਕਾਸ਼ਮੀਰ ਦੀ ਅਲਮਾਰੀ ਤੇ ਸਾਰੀ ਸੈੱਟ ਕਰ ਦਿੱਤੀ, ਵਧੀਆ ਹੋ ਗਈ ਹੈ। ਬੱਚੇ ਨੂੰ ਤੰਗੀ ਨਹੀਂ ਹੋਏਗੀ ਕਿਸੇ ਚੀਜ਼ ਦੀ, ਸਭ ਕੁਝ ਦਿਸਦਾ ਪਿਆ ਆਰਾਮ ਨਾਲ। ਇਹ ਤੇ ਹੋ ਗਈ ਸੈੱਟ, ਤੇ ਹੁਣ ਵੇਖਣੀ ਉਹ ਮਹਾਰਾਣੀ ਕੀ ਕਰਦੀ ਪਈ ਆ। ਮੇਰੇ ਬੱਬੇ ਦਾ ਅਲਮਾਰੀ ਕਿੱਡੀ ਸੋਹਣੀ ਲੱਗਦੀ ਪਈ। ਇਹ ਕਿਹਦਾ ਫੋਨ ਆਉਂਦਾ ਪਿਆ? ਵੇਖਾਂ ਤੇ ਸਹੀ ਕਿਹਦਾ ਹੈ। ਹੈਂ, ਲੈ ਦੀਦੀ ਦਾ ਫੋਨ ਆਉਂਦਾ ਪਿਆ। ਹਾਂ ਹਾਂਜੀ ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ, ਠੀਕ ਹੋ? ਅੱਛਾ, ਆ ਰਹੇ ਹੋ? ਕਿਸ ਲਈ ਆਉਣਾ ਜੇ? ਠੀਕ, ਸ਼ਾਮ ਤੱਕ ਪਹੁੰਚੋਗੇ? ਚਲ ਆਇਓ ਆਇਓ, ਮੈਂ ਕਿਰਨ ਨੂੰ ਦੱਸ ਦਿੰਦੀ ਹਾਂ। ਆਇਓ, ਉਹਨੇ ਬੜੀ ਖੁਸ਼ ਹੋਣਾ ਮਿਲ ਕੇ ਤੁਹਾਨੂੰ, ਅੱਗੇ ਯਾਦ ਕਰਦੀ ਰਹਿੰਦੀ ਹੈ ਕਦੋਂ ਆਉਣਾ ਮਾਸੀ ਨੇ। ਆਇਓ ਆਇਓ। ਆਹੋ, ਤੇ ਖਾਣਾ ਖਵਾਵਾਂਗੇ, ਖਵਾਵਾਂਗੇ ਕਿਉਂ ਨਹੀਂ, ਸਭ ਤਿਆਰੀ ਹੋਏਗੀ, ਤੁਸੀਂ ਆਓ ਤਾਂ ਸਹੀ। ਨਾ ਕਿਰਨ ਨੂੰ ਕਾਹਦਾ ਕੰਮ ਪਾਣਾ? ਕੋਈ ਨਹੀਂ, ਕਿਰਨ ਬੜੀ ਹੁਸ਼ਿਆਰ, ਉਹਨੇ ਸਾਰਾ ਕੁਝ ਕਰ ਲੈਣਾ ਆਪੇ ਹੀ, ਉਹਨੂੰ ਕਹਿਣ ਦੀ ਵੀ ਨਹੀਂ ਲੋੜ ਪੈਂਦੀ। ਹਾਂ, ਆਜੋ ਆਜੋ, ਠੀਕ ਹੈ, ਚਲੋ ਠੀਕ ਹੈ। ਚੱਲ ਮੈਂ ਕਿਰਨ ਨੂੰ ਦੱਸਣੀ ਆ ਤੇਰੀ ਮਾਸੀ ਸੱਸ ਆਂਦੀ ਪਈ, ਤੇ ਚੱਲ ਤਿਆਰੀ ਕਰੀਏ ਰੋਟੀ ਪਾਣੀ ਦੀ, ਸਾਰੇ ਆਂਦੇ ਪਏ। ਕਰ ਲੈਣਾ ਕਿਰਨ ਨੇ ਆਪੇ ਹੀ ਫਟਾਫਟ ਸਾਰਾ ਕੁਝ।
ਨੀ ਮੇਰੀ ਗੱਲ ਸੁਣ, ਕਿਰਨ ਆਂਦੀ ਪਈ ਆ ਤੇ ਫਟਾਫਟ ਰੋਟੀ ਬਣਾ ਲੈ।
ਹਾਂਜੀ ਮੰਮਾ ਜੀ। ਹਾਂਜੀ। ਹਾਂਜੀ।
ਹਾਂ, ਉਹ ਘਰੋਂ ਆਣ ਡਈ ਆ, ਉਹਨੇ ਨਾਸ਼ਤਾ ਵੀ ਨਹੀਂ ਕੁੜੀ ਨੇ ਕੀਤਾ ਆ। ਪਤਾ ਨਹੀਂ ਕੀ ਗੱਲ ਹੋਈ ਕਿ ਮੰਮਾ ਜੀ ਮੰਮਾ ਜੀ ਨਹੀਂ ਕਰਨਾ, ਕੰਮ ਵੀ ਕਰਨਾ ਜਲਦੀ ਜਲਦੀ।
ਠੀਕ ਹੈ ਮੰਮਾ ਜੀ। ਹਾਂਜੀ।
ਇਹ ਕੀ ਕੀਤਾ ਹੈ? ਹੈ ਕੱਲ ਦਾ ਤੇਲ ਪਿਆ ਹੈ ਕੜਾਹੀ ਦੇ ਵਿੱਚ, ਤੇ ਪਕੌੜੇ ਸੜੇ ਜਿਹੇ ਤੇਲ ਦੇ ਤਲਨੇ ਆ।
ਪਕੌੜੇ ਤਲਣ ਲੱਗੀ ਹਾਂ। ਮੰਮਾ, ਦੁਬਾਰਾ ਛਾਣ ਲੈਂਦੀ ਹਾਂ, ਹੋਰ ਕੀ ਹੋ ਸਕਦਾ।
ਇਹ ਮੇਰੀ ਧੀ ਨੇ ਨਹੀਂ ਖਾਣੇ ਵਾਲੇ, ਤੁਹਾਡੇ ਘਰਾਂ 'ਚ ਚੱਲਦਾ ਨਾ ਇਹੋ ਜਿਹੀਆਂ ਚੀਜ਼ਾਂ, ਇੱਥੇ ਨਹੀਂ ਚੱਲਣੀਆਂ।
ਤੇ ਫਿਰ ਕੀ ਬਣਾਵਾਂ? ਤੇ ਕੀ ਬਣਾਵਾਂ ਫਿਰ, ਦੱਸ ਦੋ ਤੁਸੀਂ ਆਪੇ।
ਕੜੀ ਚੌਲ ਬਣਾ ਲੈ, ਨਾਲ ਪਕੌੜੇ ਵਧੀਆ ਬਣਾਈ, ਪਿਆਜ਼ ਵੀ ਪਾ ਕੇ। ਇਹ ਸੜਿਆ ਜਿਹਾ ਤੇ ਇਹ ਕੀ ਕੀਤਾ ਹੈ ਕੜਾਹੀ ਦਾ ਹਾਲ?
ਠੀਕ ਹੈ।
ਇਹ ਵੇ, ਹਾਏ ਹਾਏ, ਨੀ ਕੱਲ ਦੇ ਛੋਲੇ ਛੋਲੇ ਨਹੀਂ, ਇਹ ਲੰਜੀ ਬਣਾਈ ਹੈ ਸਵੇਰੇ?
ਹਾਂਜੀ।
ਤੇ ਮੈਨੂੰ ਤੂੰ ਦੱਸਿਆ ਵੀ ਨਹੀਂ।
ਤੇ ਤੁਸੀਂ ਆਪੇ ਮੈਨੂੰ ਕਿਹਾ ਸੀ ਲੌਂਜੀ ਬਣਾਈ ਰਾਤੀ।
ਤੇ ਲੌਂਜੀ ਅੱਧਾ ਦੀ ਬਣਾਈ ਦੀ? ਲੈ, ਨਾ ਹਲਵਾ ਪਾਇਆ ਨਾ ਕੁਛ ਪਾਇਆ, ਮੇਰੀ ਧੀ ਨੇ ਇਹ ਖਾਣਾ ਵਾ। ਉਹ ਅੱਗੇ ਸੜੀ ਗਲ ਪਈ ਆਂਦੀ ਪਈ ਐ।
ਕੋਈ ਨੀ, ਮੈਂ ਦੁਬਾਰਾ ਦੁਬਾਰਾ ਬਣਾ ਲੈਂਦੀ ਹਾਂ।
ਤੂੰ ਤੇ ਘਰ ਵਿੱਚ ਕਿੰਨਾ ਗੰਦ ਪਿਆ ਵੇ, ਥਾਈ ਥਾਈ ਪਰਦੇ, ਉਹ ਵੇਖ ਉਹ ਵੇਖ, ਨਾ ਤੂੰ ਆ ਕੰਮ ਕਰਿਆ ਕਰ, ਜੱਲੀ ਨਾ ਬਣ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੂੰਗੀ ਧੋਤੀ ਦਾਲ ਦੂਲ ਨਹੀਂ ਬਣਨੀ, ਮੇਰੀ ਧੀ ਨੇ ਆਣਾ ਮੈਂ।
ਤੇ ਫਿਰ ਤੁਸੀਂ ਦੱਸ ਦੋ ਮੈਂ ਕੀ ਬਣਾਵਾਂ ਜੋ ਦੀਦੀ ਨੇ ਖਾਣਾ।
ਕੜੀ ਚੌਲ ਬਣਾ ਲੈ ਤੇ ਮੇਥੀ ਆਲੂ ਬਣਾ ਲੈ ਨਾਲ।
ਮੰਮਾ, ਮੇਥੀ ਹੁਣ ਇਸ ਟਾਈਮ ਮਿਲੇਗੀ ਥੋੜੀ।
ਲੈ ਨੀ, ਇੰਨੀ ਮੇਥੀ ਪਈ ਘਰ ਦੇ ਵਿੱਚ, ਮਾਸਾ ਜੀ ਉਨੀ ਦੇਰ ਪਕੌੜੇ ਤਲ, ਮੇਥੀ ਕਰ ਤੇ ਆਲੂ ਬਣਾ ਲੈ।
ਉਹ ਮੰਮਾ, ਮੇਥੀ ਖਤਮ ਹੋਈ ਪਈ ਏ।
ਨਹੀਂ, ਸਭ ਕੁਛ ਹੈਗਾ ਮੈਂ, ਉਹ ਅਲਮਾਰੀ 'ਚ ਪਈ ਹੋਈ ਹੈ, ਕੱਢ ਲੈ ਆਪੇ। ਮੈਂ ਚੱਲੀ, ਮੈਨੂੰ ਬੜੀ ਮੇਰਾ ਬੀਪੀ ਕੱਢ, ਮੈਂ ਸਿਰ ਦੇ ਕੱਪੜੇ ਬੜੇ ਧੋਤੇ ਆ।
ਲੱਭ ਲੈਂਦੀ ਆ ਮੈਂ।
ਲੱਭਣੀ ਕੀ ਹੈ?
ਹੂੰ।
ਇਹ ਕਿ ਖੁੱਡ 'ਚ ਵੜੀ ਪਈ ਹੈ ਜਾਂ ਚੂਹੇ ਲੈ ਗਏ ਆ? ਉੱਥੇ ਪਈ ਹੈ, ਚੂਹੇ ਜਾਵੇ ਨਹੀਂ ਗਏ।
ਠੀਕ।
ਤੂੰ ਬਹੁਤ ਨਰਕ ਪਾਇਆ ਹੈ, ਮੇਥੀ ਬਣਾ ਫਟਾਫਟ।
ਚੰਗਾ ਮੰਮੀ ਜੀ।
ਹਾਂ, ਬਣਾ ਲੈ, ਆਂਦੀ ਪਈ ਆ ਉਹ।
ਠੀਕ ਹੈ ਜੀ। ਮੰਮਾ, ਤੁਸੀਂ ਬੋਲ ਲਿਆ ਜੇ?
ਹਾਂ, ਬੋਲਿਆ, ਦੱਸ ਕੀ ਕਰਾਂ?
ਮੰਮਾ, ਤੁਸੀਂ ਕਦੋਂ ਦੇ ਲੱਗੇ ਹੋ, ਬੋਲੀ ਜਾ ਰਹੇ ਹੋ, ਇਹ ਨਹੀਂ ਸਾਫ਼, ਉਹ ਨਹੀਂ ਸਾਫ਼, ਉਹ ਨਹੀਂ ਸਾਫ਼। ਕੰਮ ਮੈਂ ਸਾਰਾ ਕਰਦੀ ਹਾਂ, ਤਾਂ ਵੀ ਤੁਸੀਂ ਮੈਨੂੰ ਢਾਹ ਢਾਹ ਕੇ ਮਾਰਦੇ ਹੋ।
ਨਹੀਂ ਆਇਆ ਨਹੀਂ ਤੂੰ। ਮੇਰੀ ਧੀ ਨੇ ਆਣਾ, ਲੜਾਈ ਦਾ ਮੂਡ ਨਾ ਬਣਾ।
ਹਾਂਜੀ।
ਮੈਨੂੰ ਪਤਾ ਤੂੰ ਸਿਆਣੀ ਹੈ, ਪਰ ਇੰਨੀ ਵੀ ਸਿਆਣੀ ਨਹੀਂ ਹੈਗੀ।
ਹਾਂਜੀ ਹਾਂਜੀ, ਤੇ ਮੈਂ ਮੰਮਾ ਕਦੋਂ ਕਿਹਾ ਤੁਹਾਨੂੰ ਮੈਂ ਸਿਆਣੀ ਨਹੀਂ ਆ?
ਹਾਂਜੀ,
ਮੈਂ ਸਾਰਾ ਕੰਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੀ ਰਹਿੰਦੀ ਆ।
ਮੇਰੀ ਗੱਲ ਸੁਣ, ਤੂੰ ਸਵੇਰ ਦੀ ਐ ਵੇ, ਮੈਂ ਸਵੇਰੇ ਉੱਠੀ ਪੰਜ ਵਜੇ, ਤੂੰ ਮੇਰੇ ਨਾਲ ਬਰਾਬਰ ਦੀ ਉੱਠੀ ਆ।
ਹਾਂਜੀ।
ਸਾਰੀਆਂ ਸਫਾਈਆਂ ਕਰ ਲਈਆਂ, ਕੱਪੜੇ ਮੈਂ ਧੋ ਲਏ, ਤੇਰੇ ਕੋਲ ਜਾਣੀ ਕਿ ਚਾਰ ਲੀਰਾਂ ਨਹੀਂ ਧੁੱਪਣ ਡਈਆਂ।
ਉਹ ਮੰਮਾ ਜੀ, ਬਣਾ ਲੈਂਦੀ ਆ, ਤੁਸੀਂ ਕਹਿਣਾ ਕੀ ਚਾਹੁੰਦੇ ਹੋ ਮੈਨੂੰ?
ਮੇਰੀ ਗੱਲ ਕਹਿਣਾ ਮੈਂ ਇਹ ਚਾਹੁੰਦੀ ਆ, ਤੂੰ ਹੁਣ ਮੇਰੀ ਆਣਾ ਧੀ ਨੇ ਤੇ ਮੇਰਾ ਵੀ ਦਿਲ ਕਰਦਾ ਤੂੰ ਵੀ ਉਹਦੇ ਕੋਲ ਵੇਲੇ ਉਹਨੂੰ ਦਿਖਾਵੇਂਗੀ ਕਿ ਹਾਏ ਮੈਂ ਸਾਰਾ ਕੰਮ ਘਰ ਦਾ ਕਰਦੀ ਆ।
ਤੇ ਮੈਂ ਮੰਮਾ ਕਦੋਂ ਕਿਹਾ ਕਿ ਤੁਹਾਡੀ ਧੀ ਨੇ ਨਹੀਂ ਆਣਾ? ਮੈਂ ਤੇ ਤੁਹਾਨੂੰ ਕਹਿੰਦੀ ਪਈ ਆ ਕਿ ਕੰਮ ਦੱਸੋ।
ਐ ਵੇ, ਐ ਐ ਦੇ, ਐ ਵੇ, ਐ ਵੇ, ਐ ਵੇ, ਪਰਸੋਂ ਦੇ ਕੇਲੇ ਪਏ ਹੋਏ ਆ ਤੇ ਮੈਂ ਮੈਂ ਤੈਨੂੰ ਕਿਹਾ ਮੈਨੂੰ ਬਨਾਨਾ ਸ਼ੇਕ ਬਣਾ ਦੇ, ਤੂੰ ਕਿਹਾ ਕਿ ਐ ਵੇ ਸੜ ਵੀ ਗਿਆ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਅੰਦਰ ਆਰਾਮ ਨਾਲ ਬਹੋ, ਤੁਹਾਨੂੰ ਮੈਂ ਚਾਹ ਦਿੰਦੀ, ਤੁਸੀਂ ਠੰਡੇ ਹੋਵੋ।
ਕਿੱਡੇ ਮਹਿੰਗੇ ਕੇਲੇ। ਨਹੀਂ, ਮੈਂ ਚਾਹ ਚੂਹ ਨਹੀਂ ਪੀਣੀ, ਗਰਮੀ ਬੜੀ ਹੈਗੀ ਓ।
ਕੋਈ ਗੱਲ ਨਹੀਂ, ਠੰਡਾ ਪਾਣੀ ਦੇ ਦਿੰਦੀ ਆ।
ਹਾਂ, ਠੰਡਾ ਪਾਣੀ ਮੈਨੂੰ ਪਿਲਾ ਦੇ ਤੇ ਮੇਰੀ ਧੀ ਫਟਾਫਟ ਤੂੰ ਕੰਮ ਕਰ ਲੈ, ਪੀ ਲਾਂਗੇ, ਬਣਾ ਲੈ।
ਤੇ ਤਾਂ ਤੁਸੀਂ ਬਨਾਨਾ ਸ਼ੇਕ ਪੀਓਗੇ? ਚਲੋ ਫਿਰ ਮੈਂ ਤੁਹਾਡੇ ਵਾਸਤੇ ਬਨਾਨਾ ਸ਼ੇਕ ਪੈਂਦੀ, ਤੁਸੀਂ ਕੂਲ ਹੋ ਜਾਓ।
ਮੈਂ ਕੂਲ ਹੀ ਕੂਲ ਐ, ਤੂੰ ਆਪਣੀ ਮਾਂ ਨੂੰ ਕੂਲ ਕਰ, ਮੈਂ ਕਿਉਂ ਕੂਲ ਹੋਵਾਂ?
ਤੇ ਮੰਮਾ ਵਿੱਚ ਕਿੱਥੋਂ ਆ ਗਈ?
ਮੰਮਾ ਕਿਉਂ?
ਮੰਮਾ ਵਿੱਚ ਕਿੱਥੋਂ ਆ ਗਈ?
ਤੇ ਤੂੰ ਮੈਨੂੰ ਕੂਲ ਐਵੇਂ ਕਰੀ ਜਾਂਦੀ ਵੀ ਕੂਲ ਹੋ ਜਾਓ, ਕੂਲ ਹੋ ਜਾਓ।
ਤੇ ਮੰਮਾ ਨੂੰ ਨਾ ਵਿੱਚ ਲਿਆਇਆ ਕਰੋ ਆ।
ਤੇ ਮੇਰੀ ਗੱਲ ਸੁਣ, ਤੂੰ ਉਧਰ ਜਾਂਦੀ ਹੈ ਤੇ ਤੇਰੀ ਭਰਜਾਈ ਤੈਨੂੰ ਇਸ ਤਰ੍ਹਾਂ ਹੀ ਕਹਿੰਦੀ ਹੈ, ਤੇਰੀ ਮਾਂ ਨੂੰ ਕੂਲ ਕੂਲ ਕੂਲ?
ਤੇ ਮੰਮਾ, ਆਪਾਂ ਮਾਵਾਂ ਧੀਆਂ ਵਾਂ ਨਾ, ਤੁਸੀਂ ਮਾਵਾਂ ਧੀਆਂ ਵਾਂਗਣ ਰਹੋ, ਤੁਸੀਂ ਮੇਰੀ ਮਾਂ ਤੱਕ ਕਿਉਂ ਪਹੁੰਚਦੇ ਹੋ?
ਮਾਂ ਤੱਕ ਨਹੀਂ ਤੇਰੇ ਤੱਕ ਪਹੁੰਚੀ, ਮੈਂ ਤੈਨੂੰ ਕਹਿਣ ਡਈ ਤੂੰ ਚੁਸਤੀ ਨਾਲ ਕੰਮ ਕਰ ਜਿਸ ਤਰ੍ਹਾਂ ਮੇਰੀ ਧੀ ਕੰਮ ਕਰਦੀ ਹੈ।
ਉਹ ਮੇਰਾ ਵੀ ਆਪਰੇਸ਼ਨ ਹੋਇਆ, ਬੱਚਾ ਹੋਇਆ ਮੇਰੇ, ਕੋਈ ਹੌਲੀ ਹੌਲੀ ਮੇਰੇ ਕੋਲ ਕੰਮ ਹੋਣਾ, ਇੰਨੀ ਜਲਦੀ ਜਲਦੀ ਤੇ ਮੇਰੇ ਕੋਲ ਕੰਮ।
ਹਾਏ ਹਾਏ, ਨਹੀਂ ਆਪਰੇਸ਼ਨ ਨੂੰ ਤੇ ਸਭ ਪਹਿਲਾਂ ਆਪਰੇਸ਼ਨ ਹੁੰਦੇ ਹੀ ਢਿੱਡ ਪਾੜ ਦਿੰਦੇ ਸੀ ਤੇ ਆਪਰੇਸ਼ਨ। ਅੱਜ ਕੱਲ੍ਹ ਆਪਰੇਸ਼ਨਾਂ ਦਾ ਕੀ ਹੈ? ਅੱਜ ਕੱਲ੍ਹ ਤੇ ਮਿੰਟ 'ਚ ਆਪਰੇਸ਼ਨ ਹੁੰਦੇ ਆ।
ਪਹਿਲਾਂ ਨੋਰਮਲ ਡਿਲੀਵਰੀ ਹੁੰਦੀ, ਹੁਣ ਵੇਖੋ ਚੀਰ ਫਾੜ ਕੀਤੇ ਨੇ, ਟਾਂਕਿਆਂ ਦੇ ਨਿਸ਼ਾਨ ਨੇ।
ਨਹੀਂ, ਅੱਜ ਕੱਲ੍ਹ ਤਿੰਨ ਟਾਂਕੇ ਲੱਗਦੇ ਆ ਨੋਰਮਲ।
ਉਹ ਪਹਿ ਚਲੋ ਟਾਂਕੇ ਲੱਗੇ ਤੇ ਨੇ।
ਚੱਲ ਉਹ ਉਹ ਵੀ ਚੱਲ ਚੱਲ ਕੋਈ ਗੱਲ ਨਹੀਂ, ਖੁਸ਼ੀ ਤੈਨੂੰ ਹੀ ਆਏ।
ਉਹ ਮਾਫ ਕਰੋ ਮਾਤਾ ਤੁਹਾਨੂੰ, ਤੁਸੀਂ ਜਾਓ ਅੰਦਰ ਬਹੋ ਜਾ ਕੇ, ਤੁਹਾਨੂੰ ਮੈਂ ਠੰਡਾ ਪਾਣੀ ਲਿਆਂਦੀ ਆ ਤੇ ਬਨਾਨਾ ਸ਼ੇਕ ਤੁਹਾਨੂੰ ਮੈਂ ਬਣਾ ਦਿੰਦੀ ਆ।
ਹਾਂ, ਮੈਂ ਬਹਿਨੀ ਬਹਿਨੀ ਹਾਂ, ਠੰਡਾ ਪਾਣੀ ਮੈਨੂੰ ਪਿਲਾ ਦੇ। ਹਾਂ, ਬਣਾ ਦੇ।
ਦੀਦੀ ਆਂਦੇ ਨੇ, ਪੂਰਾ ਪਾਣੀ ਸੇਵਾ ਸਭ ਕੁਝ ਹੋਏਗਾ।
ਹਾਂ, ਚੱਲ ਮੇਰਾ ਪੁੱਤ ਕਰ ਲੈ ਹੁਣ ਚੱਲ।
ਠੀਕ ਹੈ, ਚਲੋ ਚੰਗਾ, ਤੁਸੀਂ ਮੈਨੂੰ ਪੁੱਤਰ ਕਿਹਾ।
ਆਹ ਸੀਰੀਜ਼ ਚੱਲਣ ਦੀ ਆ। ਥਾਰ ਇਹਨਾਂ ਨੇ ਮੈਨੂੰ ਲੈ ਕੇ ਤੇ ਦੇਤੀ, ਪਰ ਹੁਣ ਸਮਝ ਨਹੀਂ ਆਉਂਦੀ ਕਿਹੜਾ ਨੰਬਰ ਆਪਾਂ ਸਿਲੈਕਟ ਕਰੀਏ। ਨੰਬਰ ਨਾ ਕੁਛ ਇਸ ਤਰ੍ਹਾਂ ਦਾ ਯੂਨੀਕ ਜਿਹਾ ਆਉਣਾ ਚਾਹੀਦਾ ਵਾ। ਕਿਹੜਾ ਕਰੀਏ, ਕਿਹੜਾ ਕਰੀਏ? ਹੂੰ ਇਹਨਾਂ ਨਾਲ ਸਲਾਹ ਕਰਕੇ ਕਰਾਂਗੀ ਨਾ ਕਿ ਕਿਹੜਾ ਨੰਬਰ। ਵੈਸੇ ਤੇ ਆਹ ਚੱਲਣ ਦੇ ਹੁਣ ਨੰਬਰ ਡਬਲ ਜ਼ੀਰੋ ਗਿਆਰਾਂ। ਚੱਲ ਕੋਈ ਨਹੀਂ, ਇਹਨਾਂ ਨੂੰ ਪੁੱਛਦੀ ਹਾਂ ਇਹ ਕੀ ਕਹਿੰਦੇ ਆ। ਵੈਸੇ ਤੇ ਮੈਂ ਬੋਰ ਹੋਣ ਨਹੀਂ, ਬੈਠੀ ਬੈਠੀ ਕਰਾਂ ਕੀ ਮੈਂ।
ਕਿਰਨ,
ਹਾਂਜੀ।
ਇਹੀ ਕਰਨੀ ਪਈ ਆ।
ਕੁਛ ਨਹੀਂ, ਉਹ ਗੱਡੀ ਦਾ ਨੰਬਰ ਵੇਖਣ ਦੀ। ਦੱਸੋ ਤੁਸੀਂ।
ਅੱਛਾ, ਤੇਰੀ ਮਾਸੀ ਸੱਸ ਆਂਦੀ ਵੀ, ਸਾਰੀ ਫੈਮਿਲੀ।
ਮੰਮੀ, ਉਹਨਾਂ ਵਿਹਲਿਆਂ ਨੂੰ ਕੋਈ ਕੰਮ ਨਹੀਂ ਹੈਗਾ? ਗਰਮੀ ਦੇ ਵਿੱਚ ਬੰਦਾ ਆਪਣੇ ਘਰੇ ਬਹਿ, ਦੂਜਿਆਂ ਘਰੇ ਆ ਕੇ ਬੋਝ ਜਿਹਾ ਕਾਹਤੋਂ ਪਾਉਂਦੇ ਰਹਿੰਦੇ ਆ?
ਇਸ ਤਰ੍ਹਾਂ ਨਹੀਂ ਕਹੀਦਾ ਪੁੱਤਰ, ਮਿਲਣ ਤੇ ਜੀ ਕਰਦਾ ਉਹਨਾਂ ਦਾ ਸਾਰਾ, ਤੈਨੂੰ ਵੀ ਉਹਨਾਂ ਮਿਲਣ ਤੇ ਯਾਦ ਕਰਦੇ ਪਏ ਤੈਨੂੰ, ਤੇ ਆਪ ਥੱਲੇ ਫਟਾਫਟ ਤੇ ਰੋਟੀ ਪਾਣੀ ਦਾ ਤਿਆਰ ਕਰ।
ਤੇ ਜੇ ਯਾਦ ਕਰਨ ਦੇ ਆ ਤੇ ਆਪਾਂ ਜਾ ਕੇ ਮਿਲ ਲੈਂਦੇ ਉਹਨਾਂ ਨੂੰ, ਇੰਨੀ ਯਾਦ ਆਉਂਦੀ ਆ। ਜਾਂ ਵੀਡੀਓ ਕਾਲ ਤੇ ਮੇਰੀ ਗੱਲ ਕਰਾ ਦਿਓ ਉਹਨਾਂ ਦੇ ਨਾਲ।
ਤੇ ਸਾਡੇ ਕੋਲ ਬਹਿਣਾ ਵੀ ਤੇ ਹੈਗਾ ਨਾ, ਵੀਡੀਓ ਕਾਲ ਤੇ ਇੰਨੀਆਂ ਗੱਲਾਂ ਬਹਿ ਕੇ ਥੋੜੀ ਜੋ ਹੁੰਦਾ ਗੱਲ।
ਤੇ ਆਪਾਂ ਚੱਲ ਜੰਨੇ, ਆਪਾਂ ਬਹਿਨੇ ਉੱਥੇ, ਖਾ ਪੀ ਕੇ ਆਨੇ, ਨਾਲ ਨਵੀਂ ਗੱਡੀ ਲਈ ਵਿਖਾਵਾਂਗੇ ਉਹਨਾਂ ਨੂੰ।
ਉਹ ਆਪੇ ਇੱਥੇ ਆਣਾ ਤੇ ਵੇਖ ਲੈਣਗੇ, ਗੱਡੀ ਤੇ ਕਿਹੜੀ ਗੱਲ ਹੈ।
ਗੱਲ ਤੇ ਇਹ ਹੈ ਨਾ, ਤੁਹਾਡੇ ਪੇਕੇ ਆਂਦੇ ਤਾਂ ਕਰਕੇ ਤੁਹਾਨੂੰ ਇੰਨੀ ਖੁਸ਼ੀ ਚੜਨ ਦੀ ਹੈ।
ਤੇ ਖੁਸ਼ੀ ਤੇ ਪੁੱਤਰ ਹੁੰਦੀ ਹੈ, ਇਹ ਥੋੜੀ ਗੱਲ ਹੈ।
ਹਾਂ, ਉਹ ਤੁਹਾਡੀ ਸ਼ਕਲ ਤੋਂ ਨਜ਼ਰ ਆਉਂਦੇ ਆ ਮੰਮੀ।
ਆਉਂਦਾ ਪਿਆ ਨਾ, ਆ ਚੱਲ ਆ ਫਿਰ ਰੋਟੀ ਪਾਣੀ ਬਣਾਈਏ।
ਹੂੰ। ਚਲੋ ਕੋਈ ਨਹੀਂ, ਤੁਸੀਂ ਜਾਓ, ਮੈਂ ਵੇਖਦੀ ਆ।
ਵੇਖਣਾ ਨਹੀਂ ਗਾ, ਉਹ ਸਾਰਾ ਪਰਿਵਾਰ ਆਂਦਾ ਪਈ ਆ ਤੇ ਦੱਸ ਜੋ ਸਬਜ਼ੀਆਂ ਬਣਾਉਣੀ ਮੈਂ ਕੱਟ ਦੇਣੀ ਤੇ ਤੂੰ ਬਣਾ ਫਟਾਫਟ ਕਰ।
ਕੋਈ ਨਹੀਂ ਕੋਈ ਨਹੀਂ, ਜਾਓ ਤੁਸੀਂ, ਕਰਦੀ ਮੈਂ ਕੁਛ। ਤੁਸੀਂ ਜਾਓ, ਮੈਂ ਨਾ ਵੇਖਣੀ ਆ, ਕੰਮ ਬਹੁਤ ਜ਼ਰੂਰੀ ਮੇਰਾ, ਉਹ ਤੇ ਹੁੰਦਾ ਰਹੂਗਾ। ਕੋਈ ਨਹੀਂ, ਉਹ ਕੋਈ ਆਈ ਨਹੀਂ ਮੇਡ ਮੂਡ, ਉਹਨੂੰ ਕਹਿ ਦੋ।
ਅਜੇ ਕੋਈ ਨਹੀਂ ਆਈ ਤੇ ਇਸ ਲਈ ਮੈਂ ਕਹਿੰਦੀ ਵੀ ਲੇਟ ਨਾ ਹੋ ਜਾਈਏ, ਉਹ ਆ ਕੇ ਤੱਕਦੇ ਰਹਿ, ਉਹ ਅੱਗੇ ਹੱਸਦੇ ਪਏ ਆ, ਅਸੀਂ ਰੋਟੀ ਖਾਣੀ ਹੂੰ ਕਿਰਨ ਦੇ ਹੱਥਾਂ ਦੀ, ਤੇ ਮੈਂ ਕਿਰਨ ਨੇ ਖਵਾਣੀ ਹੈ ਤੇ ਕਿਰਨ ਤੇ ਹੱਸ ਕੇ ਬਣਾ ਲੈਂਦੀ ਸਰ।
ਹੂੰ। ਚਲੋ ਠੀਕ ਆ ਮੰਮੀ, ਤੁਸੀਂ ਜਾਓ, ਇੱਕ ਮਿੰਟ ਮੈਂ ਕੰਪਿਊਟਰ ਬੰਦ ਕਰਕੇ ਆਉਂਦੀ। ਜਾਓ ਜਾਓ। ਰੋਟੀ ਖਾਣੀ ਜਿਹੜੀ ਖਵਾਨੀ ਮੈਂ ਇਹਨਾਂ ਨੂੰ ਆਪਣੇ ਹੱਥਾਂ ਦੀਆਂ ਰੋਟੀ। ਗਰਮੀ ਇੰਨੀ, ਦੱਸ ਮੈਂ ਕਿਚਨ ਦੇ ਵਿੱਚ ਲੱਗਾ। ਹੂੰ ਕੀ ਕਰਾਂ ਮੈਂ, ਕੀ ਕਰਾਂ, ਕੁਛ ਸਮਝ ਨੀ ਲੱਗਣ ਦੀ। ਹੂੰ ਲੈ, ਕੁੜੀਆਂ ਵਾਸਤੇ ਇਹ ਤੋਂ ਜ਼ਿਆਦਾ ਵਧੀਆ ਕਿਹੜੀ ਗੱਲ ਆ, ਜੇ ਪੇਕੇ ਲਾਗੇ ਹੋਣ। ਜੇ ਕੋਈ ਇਸ ਤਰ੍ਹਾਂ ਦੀ ਮੁਸੀਬਤ ਘਰ ਆ ਜੇ ਤੇ ਪੇਕਿਆਂ ਨੂੰ ਦੌੜੀਦਾ ਹੁੰਦਾ। ਕਰਦੀ ਆ ਮੰਮੀ ਨੂੰ ਫੋਨ।
ਠੀਕ ਹੈ।
ਬਸ ਮੰਮੀ ਫੋਨ ਚੁੱਕ ਲੈਣ ਸਹੀ। ਬੈਲ ਤੇ ਜਾਂਦੀ ਆ, ਚੁੱਕ ਲੋ। ਪਤਾ ਨਹੀਂ ਕਿੱਥੇ ਬਿਜ਼ੀ ਹੁੰਦੇ ਇੰਨੇ ਜਿਹੜਾ ਫੋਨ ਨਹੀਂ ਚੁੱਕਣ ਦੇ।
ਹਾਂ ਕਿਰਨ ਪੁੱਤਰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਆ?
ਸਸ ਬਸ ਠੀਕ ਆ, ਤੂੰ ਸੁਣਾ ਆਪਣੀ, ਮੈਂ ਤੈਨੂੰ ਨਹੀਂ ਯਾਦ ਕਰਦੀ ਪਈ ਸੀ।
ਹਾਂ, ਤੁਸੀਂ ਮੈਨੂੰ ਯਾਦ ਕਰਨ ਦੇ ਤਾਂ ਹੀ ਤੁਹਾਡਾ ਫੋਨ ਆ ਗਿਆ।
ਆ ਚਲੋ ਵਧੀਆ ਕੀਤਾ। ਹਾਂ ਹੋਰ ਸੁਣਾ, ਕੀ ਹਾਲ ਤੇਰਾ?
ਠੀਕ ਹੀ ਆ ਮੰਮੀ, ਕੀ ਦੱਸਾਂ ਮੈਂ ਤੁਹਾਡਾ ਹਾਲ ਆਪਣਾ।
ਕਿਉਂ ਠੀਕ ਹੀ ਹੈ? ਕਿਉਂ ਬੜਾ ਬੋਲ ਹੋਰ ਹਿਸਾਬ ਨਾਲ ਬੋਲਦੀ ਵੀ, ਕੀ ਹੋਇਆ ਤੈਨੂੰ?
ਯਾਰ ਤੁਸੀਂ ਮੰਨੋਗੇ ਨਹੀਂ, ਮੇਰਾ ਸਿਰ ਇੰਨਾ ਦਰਦ ਹੋਣ ਦਿਆ ਵਾ।
ਤੇ ਦਵਾਈ ਲੈਣੀ ਸੀ।
ਦਵਾਈ ਕਿੱਥੋਂ ਲਵਾਂ, ਇੱਥੇ ਤੁਹਾਨੂੰ ਪਤਾ ਕੰਮ ਹੀ ਨਹੀਂ ਖਤਮ ਹੁੰਦਾ।
ਹਾਂ
ਇੰਨਾ ਕੰਮ ਮੈਂ ਕਰਦੀ ਆ, ਹੁਣੇ ਮੈਂ ਕੰਮ ਕਰਕੇ ਹਟੀ ਆ ਤੇ ਭਾਬੀ ਕਰਨ ਦੀ ਆ।
ਹਾਂ ਹਾਂ। ਭਾਬੀ ਨੇ ਕੀ ਕਰਨਾ ਵਾ? ਮੇਰਾ ਬੀਪੀ ਇੰਨਾ ਘਟਿਆ, ਘਟੇ ਦੇ ਵਿੱਚ ਵੀ ਮੈਂ ਕਿੰਨਾ ਕੰਮ ਕਰਕੇ ਅਜੇ ਬੈਠੀ ਆ। ਉਹਨੇ ਕੀ ਕਰਨਾ ਵਾ? ਤੈਨੂੰ ਪਤਾ ਹੀ ਜੱਲੀ ਜਿਹੀ ਤੇ ਹੈਗੀ ਉਹ।
ਲੈ ਦੱਸ, ਮੰਮੀ ਤੁਸੀਂ ਵੀ ਨਾ, ਉਦੋਂ ਤੁਹਾਨੂੰ ਕਿਹਾ ਸੀਗਾ ਉਹ ਜਿਹੜੀ ਦੂਸਰੀ ਅ, ਤੁਹਾਡਾ ਰਿਸ਼ਤਾ ਲੈ ਕੇ ਆਈ ਸੀ ਚਾਚੀ, ਉਹਨਾਂ ਨਾਲ ਵਿਆਹ ਕਰਾ ਲੈਂਦੇ।
ਕੋਈ ਗੱਲ ਨਹੀਂ ਪੁੱਤ, ਹੁਣ ਜਿਹੜੀ ਕਿਸਮਤ 'ਚ ਹੋਣੀ ਹੈ ਉਹੀ ਮਿਲਣੀ। ਇੰਨੀ ਜੱਲਿਆਂ ਮੱਕਣ ਕੰਮ ਕਰਦੀ, ਸਵੇਰੇ ਪੰਜ ਵਜੇ ਦੀ ਉੱਠ ਕੇ ਮੈਂ ਕੰਮ ਲੱਗੀ ਹੋਈ ਹੂੰ, ਹਜੇ ਤੱਕ ਉਹਦੇ ਕੋਲ ਕੱਪੜੇ ਨਹੀਂ ਧੁੱਪੇ, ਚਾਰ ਕੱਪੜੇ ਹੈਗੇ ਸਿਰਫ, ਕੁਛ ਇੰਨੇ ਕੱਪੜੇ ਵੀ ਨਹੀਂ ਹੈਗੇ।
ਲੈ ਦੱਸ,
ਚੱਲ ਕੀ ਕਰਨਾ ਵਾ।
ਦਸ ਗਿਆਰਾਂ ਵੱਜ ਗਏ ਮੰਮੀ, ਤੇ ਮੈਂ ਵੇਖੋ ਸਾਰਾ ਕੰਮ ਕੁਮ ਕਰਕੇ ਹਟ ਵੀ ਗਈ ਆ, ਤੇ ਇਹ ਹਜੇ ਤੱਕ ਭਾਬੀ ਕੰਮ ਹੀ ਕਰੀ ਜਾਂਦੀ ਆ।
ਕੱਪੜੇ ਹੀ ਬਸ ਇੱਕ ਪੰਜ ਸੱਤ, ਇੱਕ ਤੇਰੇ ਵੀਰੇ ਦਾ ਸੂਟ ਸੀ, ਇੱਕ ਮੇਰਾ ਹੀ, ਪੰਜ ਛੇ ਕੱਪੜਾ ਮੈਂ ਜਿੱਲਿਆਂ ਮੱਕਣ ਲੱਗੀ। ਮੈਂ ਸਾਰੀ ਰਸੋਈ ਵੀ ਸਾਂਭ ਲਈ, ਸਭ ਕੁਛ ਕਰ ਲਿਆ। ਮੇਰੀ ਕਿਸਮਤ 'ਚ ਨਹੀਂ ਆ। ਤੇਰੀ ਸੱਸ ਚੰਗੀ ਓ ਭੈਣ, ਜਿਹੜੀ ਆਰਾਮ ਨਾਲ ਲੇਟੀ ਲੁੱਟੀ ਰਹਿੰਦੀ ਹੈ ਤੇ ਕੰਮ ਮੇਰੀ ਧੀ ਕਰਕੇ ਵਿਹਲੀ ਵੀ ਹੋ ਗਈ ਉਹ।
ਹੋਰ ਕੀ ਮੰਮੀ, ਵੇਖੋ ਕੰਮ ਕੁੰਮ ਕੋਈ ਕਰਦੀ ਨਹੀਂ ਆ, ਤੇ ਸਾਰਾ ਦਿਨ ਮੈਂ ਹਜੇ ਉੱਠਦੀ ਆ, ਕਦੀ ਆਹ ਕਰ ਲਾ, ਉਹ ਕਰ ਲਾ।
ਹੂੰ।
ਅੱਜ ਪਤਾ ਕੀ ਕਰ ਹੋਇਆ?
ਹਾਂ।
ਅੱਜ ਇਹਨੇ ਆਪਣਾ ਫੋਨ ਕਰਕੇ ਆਪਣੀ ਉਹ ਕੀ ਕਹਿੰਦੇ ਆ ਭੈਣ ਤੇ ਸਾਰਾ ਟੱਬਰ ਸੱਦ ਲਿਆ ਇੱਥੇ।
ਉਹ ਕਾਹਦੇ ਵਾਸਤੇ?
ਦੱਸੋ ਮੰਮੀ, ਇੰਨੀ ਜ਼ਿਆਦਾ ਗਰਮੀ ਹੈਗੀ ਆ, ਤੇ ਮੈਂ ਮੈਨੂੰ ਕਹਿੰਦੀ ਆ ਕਿ ਰਸੋਈ 'ਚ ਚੱਲ ਚੱਲੀਏ ਤੇ ਸਾਰਾ ਕਿਚਨ ਦਾ ਸਮਾਨ ਬਣਾਈਏ, ਸਾਰਾ ਉਹ ਕੰਮ ਕਰੀਏ।
ਹੈਗੀ ਪੁੱਤਰ। ਹੂੰ। ਹੂੰ, ਤੇ ਤੂੰ ਵੀ ਚੰਗੀ ਹੋਵੇ ਤੇ ਲੂਣ ਵਾਲੇ ਚੌਲ ਬਣਾ ਕੇ ਖਵਾ ਦੀ ਸਾਰਿਆਂ ਨੂੰ।
ਲੂਣ ਵਾਲੇ ਚੌਲ ਅਗਲੇ ਖਾਂਦੇ ਆ? ਅਗਲੀ ਨੇ ਤੇ ਮੈਨੂੰ ਇਹ ਫਰਮਾਇਸ਼ਾਂ ਦੱਸਦੀਆਂ ਵਾ ਕਿ ਆਹ ਬਣਾ ਦੀ, ਉਹ ਬਣਾ ਦੀ, ਤੇਰੀ ਮਾਸੀ ਨੂੰ ਨਾ ਤੇਰੇ ਹੱਥ ਆਹ ਬੜਾ ਪਸੰਦ ਆ। ਮੰਮੀ ਮੇਰੀ ਤਬੀਅਤ ਤੇ ਅੱਗੇ ਠੀਕ ਨਹੀਂ ਹੈਗੀ।
ਚੱਲ ਤੂੰ ਇਸ ਤਰ੍ਹਾਂ ਕਰੀ ਨਾ, ਜੇ ਕਹਿੰਦੇ ਨਾ ਇਹ ਪਸੰਦ ਹੈ, ਇਹ ਪਸੰਦ ਹੈ, ਤੇ ਬਹੁਤੀ ਗੱਲ ਬਾਜ਼ਾਰੋਂ ਮੰਗਵਾ ਲਈ ਥੋੜਾ ਬਹੁਤਾ ਸਮਾਨ, ਆਪੇ ਨਾ ਫਾਈ ਲੱਗੀ ਰਵੀਂ। ਤੇਰੇ ਬਾਹਰ ਹੀ ਦੁਕਾਨ ਹੈਗੀ ਛੋਲਿਆਂ ਦੀ।
ਮੰਮੀ ਮੇਰੀ ਗੱਲ ਸੁਣੋ, ਚੌਲਾਂ ਦੀ ਤੇ ਹੈਗੀ ਦੁਕਾਨ, ਮੇਰੀ ਤੁਸੀਂ ਗੱਲ ਸੁਣੋ, ਮੈਂ ਆਉਣ ਲੱਗੀ ਜੇ ਇੱਧਰ।
ਹਾਂ। ਚੱਲ ਆਇਆ, ਦੋ ਦਿਨ ਆਇਆ, ਮੇਰੇ ਵੱਲ ਆਇਆ ਤੂੰ। ਤੈਨੂੰ ਹਾਂ।
ਹਾਂ ਤੇ ਹੋਰ ਕੀ, ਮੈਂ ਵੀ ਥੋੜਾ ਜਿਹਾ ਸਾਹ ਲਵਾਂ ਮੰਮੀ, ਕੰਮ ਕਰ ਕਰਕੇ ਮੇਰਾ ਬੁਰਾ ਹਾਲ ਹੋ ਗਿਆ।
ਹਾਂ। ਨਹੀਂ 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 ਨਹੀਂ, ਤੂੰ ਆਇਆ ਦੋ ਦਿਨ ਇੱਧਰ ਆਇਆ, ਆਪੇ ਜਾਣੀ ਕਿ ਉਹਨਾਂ ਦੀ ਭੈਣ ਆਈ, ਆਪੇ ਉਹ ਵੀ ਸਾਂਭ ਲੈਣਗੇ, ਤੂੰ ਮੇਰੇ ਵੱਲ ਆ ਜਾ।
ਚਲੋ ਮੰਮੀ, ਮੈਂ ਬਸ ਇੱਕ ਘੰਟੇ ਤੱਕ ਤੁਹਾਡੇ ਕੋਲ ਪਹੁੰਚ ਗਈ।
ਆ ਜਾ, ਆ ਜਾ, ਆ ਜਾ, ਆ ਜਾ।
ਚਲੋ ਠੀਕ ਆ ਮੰਮੀ, ਓਕੇ।
ਠੀਕ ਹੈ, ਓਕੇ ਬੇਟਾ। ਓਕੇ।
ਚੱਲ ਮੈਂ ਤੇ ਹੋ ਗਈ ਫ੍ਰੀ, ਮੈਂ ਜਾਂਦੀ ਹਾਂ ਹੁਣ ਆਪਣੇ ਪੇਕੇ, ਆਪੇ ਲੱਗੀ ਰਹੂਗੀ। ਦੱਸ ਇਹਦੀ ਭੈਣ ਨੇ ਆਉਣਾ ਵਾ, ਮੇਰੀ ਭੈਣ ਨੇ ਥੋੜਾ ਆਉਣਾ ਜਿਹੜਾ ਕਿ ਮੈਂ ਇਹਦੇ ਨਾਲ ਕੀ ਕਹਿੰਦੇ ਆ ਹੱਥ ਵਟਾਵਾਂ। ਚੱਲ ਚੱਲ, ਹੈਗੀ ਕਿੱਥੇ ਵੈਸੇ? ਚੱਲ ਭਾਈ ਮੈਂ ਤੇ ਚੱਲੀ ਆ, ਮੈਂ ਤੇ ਹੋ ਗਈ ਆ ਤਿਆਰ।
ਕਿਰਨ, ਕਿੱਧਰ?
ਮੰਮੀ ਉਹ ਨਾ ਮੰਮੀ ਦਾ ਫੋਨ ਆਇਆ ਸੀਗਾ ਤੇ ਮੰਮੀ ਠੀਕ ਨਹੀਂ ਹੈਗੇ ਤੇ ਮੈਂ ਚੱਲੀ ਆ। ਮੈਨੂੰ ਥੋੜਾ ਥੋੜਾ ਮੈਨੂੰ ਟੈਨਸ਼ਨ ਹੁੰਦੀ ਆ, ਪਤਾ ਨਹੀਂ ਕੀ ਹੋਰ ਤਰ੍ਹਾਂ ਬੋਲਣ ਦੇ ਸੀਗੇ।
ਉਹ ਤੇ ਤੇਰੀ ਭਾਬੀ ਜੋ ਹੋਈ ਹੈ ਘਰ, ਆਪੇ ਧਿਆਨ ਕਰ ਲੇਗੀ। ਮੰਮਾ ਹੁਣ ਤੈਨੂੰ
ਭਾਬੀ ਤੇ ਹੈਗੀ ਆ, ਭਾਬੀ ਕੋਈ ਇੰਨਾ ਕੰਮ ਕੁੰਮ ਨਹੀਂ ਹੁੰਦਾ, ਭਾਬੀ ਦਾ ਹਿਸਾਬ ਹੋਰ ਤਰ੍ਹਾਂ ਦਾ ਹੈਗਾ ਵਾ। ਉਹ ਉਹ ਇੰਨਾ ਕੰਮ ਕਿੱਥੇ ਕਰਦੇ, ਸਾਰਾ ਕੰਮ ਤੇ ਮੰਮੀ ਵਿਚਾਰੇ ਕਰਨ ਦੇ ਆ। ਮੈਂ ਜਰਾ ਜਾ ਕੇ ਤੇ ਆ ਜਾਊਂਗੀ, ਕੋਈ ਗੱਲ ਨਹੀਂ ਮੈਨੂੰ ਜਾ।
ਤੇ ਹੁਣ ਉਹ ਜਿਹੜੇ ਆਂਦੇ ਪਏ ਉਹਨਾਂ ਨੂੰ ਕਿੰਨੇ ਸਾਂਭਣਾ?
ਤੇ ਲੈ ਮੰਮੀ ਤੁਸੀਂ ਕਾਹਦੇ ਵਾਸਤੇ ਜੇ, ਤੁਸੀਂ ਹੈਗੇ ਤੇ ਜੇ ਘਰ।
ਤੇ ਜੇ ਉਹ ਮੇਰੇ ਕੋਲ ਇੰਨਾ ਕੰਮ ਥੋੜੀ ਹੁੰਦਾ ਪਿਆ।
ਜੇ ਕੰਮ ਨਹੀਂ ਨਾ ਹੁੰਦਾ ਤੁਸੀਂ ਮੈਨੂੰ ਕਹਿ ਦਿਓ, ਮੈਂ ਰੋਟੀ ਆਰਡਰ ਕਰ ਦਾਂਗੀ ਤੇ ਆਪੇ ਉਹਨਾਂ ਨੂੰ ਉਹ ਖਵਾ ਦਿਓ।
ਹੱਦ, ਤੇਰੀ ਭਾਬੀ ਹੀ ਆ, ਆਪੇ ਉਹਨੇ ਕਰ ਲੈਣਾ ਘਰ ਦਾ ਮੰਮੀ ਦਾ ਖਿਆਲ। ਤੂੰ ਰਾਤੀ ਜਾ ਕੇ ਪਤਾ ਕਰ ਆਈ।
ਮੰਮੀ ਮੇਰੇ ਨਾਲ ਬਹਿਸ ਨਾ ਕਰੋ, ਮੈਨੂੰ ਹੁਣ ਹੋਰ ਤਰ੍ਹਾਂ ਆਉਂਦੇ ਆ, ਮੰਮੀ ਦਾ ਫੋਨ ਆ ਗਿਆ, ਤੁਸੀਂ ਕਰ ਲਿਓ ਆਪੇ, ਮੈਂ ਚੱਲੀ, ਬਾਏ।
ਤੇਰੀ ਸਮਝ ਨਹੀਂ ਲੱਗਦੀ ਕੁੜੀ ਦੀ ਕੀ।
ਮੰਮੀ, ਮੈਨੂੰ ਦੱਸ ਦਿਓ, ਮੈਂ ਸਨੈਕਸ ਆਰਡਰ ਕਰ ਦਾਂਗੀ ਫੋਨ ਤੇ ਤੇ ਰੋਟੀ ਵੀ ਭਿਜਵਾ ਦਾਂਗੀ। ਚਲੋ ਠੀਕ ਹੈ, ਬਾਏ ਬਾਏ, ਮੈਂ ਗੱਡੀ ਸਟਾਰਟ ਕਰਨ ਲੱਗੀ, ਬਾਏ।
ਲੈ ਤੁਰ ਪਈ। ਦੱਸ, ਇੱਥੇ ਇੰਨਾ ਕੰਮ ਪਿਆ ਹੈ, ਇਹਨੂੰ ਮਿਲਣ ਉਹਨਾਂ ਨੇ ਆਣਾ ਤੇ ਇਹ ਘਰੋਂ ਭੱਜੀ। ਦੱਸ ਹੱਦ ਹੈ, ਉੱਥੇ ਇਹਨਾਂ ਦੇ ਘਰ ਇੰਨੀਆਂ ਮੇਡਸ ਲੱਗੀਆਂ ਤੇ ਭਾਬੀ ਹੈ, ਆਪੇ ਉਹਨਾਂ ਨੇ ਕੰਮ ਵੀ ਸਾਂਭ ਲੈਣਾ ਘਰ ਦਾ ਤੇ ਮੰਮੀ ਦਾ ਵੀ ਖਿਆਲ ਕਰ ਲੈਣਾ। ਇਹਨੂੰ ਪਤਾ ਮੈਂ ਕਿਸ ਤਰ੍ਹਾਂ ਕਰਾਂਗੀ? ਇਹ ਕੰਮ ਕਰਕੇ ਭੱਜੀ ਹੈ ਇੱਥੋਂ। ਮੈਂ ਸਮਝਦੀ ਨਹੀਂ ਕੋਈ, ਸਾਰੀ ਉਮਰ ਐਵੇਂ ਕੱਟੀ ਹੈ। ਇੱਥੇ ਨਹੀਂ ਕੰਮ ਕਰਨਾ। ਮੈਂ ਪਤਾ ਲੈਣ ਚਲੀ, ਤੂੰ ਪਤਾ ਰਾਤ ਨੂੰ ਕਰ ਆਈ ਜਾ ਕੇ। ਇਹ ਜਾਣ ਕੇ ਤੈਨੂੰ ਪਤਾ ਹੈਗਾ ਕਿ ਆਂਦੇ ਪਏ ਆ, ਮੰਮੀ ਕਿਸ ਤਰ੍ਹਾਂ ਇੰਨਾ ਕੰਮ ਸਮੇਟੇਗੀ। ਜਾਣ ਕੇ ਹੀ ਤਾਂ ਦੌੜ ਗਈ ਹੈ। ਕੋਈ ਤਰੀਕਾ ਥੋੜੀ ਘਰ ਦਾ ਇਸ ਤਰ੍ਹਾਂ ਹੁੰਦਾ? ਆਪਣੇ ਘਰ ਦੀ ਜ਼ਿੰਮੇਵਾਰੀ ਤਾਂ ਸਮਝਣੀ ਚਾਹੀਦੀ ਹੈ।
ਅੱਜ ਇਹਨਾਂ ਦੀ ਧੀ ਨੇ ਆਣਾ ਹੈ, ਆਕਾਸ਼ ਮੇਰੇ ਨਾਲ ਵੀ ਇੱਦਾਂ ਪਿਆਰ ਕੀਤਾ ਹੁੰਦਾ ਤੇ ਚੱਲ ਮਨਾ ਕੰਮ ਕਰ ਹੀ ਲੈਂਦੀ ਆ।
ਮਿੰਨੀ,
ਹਾਂਜੀ ਮੰਮਾ ਜੀ।
ਕੀ ਬੁੜਬੁੜ ਕਰਦੀ ਪਈ ਐ?
ਕੁਛ ਨਹੀਂ ਮੰਮਾ ਜੀ।
ਕੇਲਿਆਂ ਦਾ ਬਣਾ ਲਿਆ ਮੀ?
ਹਾਂਜੀ, ਬਣਾਉਂਦੀ ਪਈ ਆ।
ਤੇ ਜਾਂ ਮੈਂ ਕਿਹਾ ਬੂਟਾ ਲਾਣਾ ਕਿਤੇ।
ਨਹੀਂ, ਉਹ ਕੇਲੇ ਨਾ ਥੋੜੇ ਜਿਹੇ ਗਲੇ ਹੋਏ ਸੀ, ਮੈਂ ਨਾ ਥੋੜੇ ਸਾਫ਼ ਕਰ ਕਰਕੇ ਬਣਾਉਂਦੀ। ਮੈਂ ਕਿਹਾ ਦੀਦੀ ਨੇ ਥੋੜਾ ਜਿਹਾ ਨਾ ਨੁਕਸ ਨਾ ਕੱਢਣ।
ਨਾ ਨਾ ਨਾ, ਦੀਦੀ ਲਈ ਦੀਦੀ ਲਈ ਬਣਾ ਕੇ ਰੱਖਣ ਲੱਗੀ, ਉਹ ਤੇ ਕਾਲਾ ਪੈ ਜਾਣਾ ਸਾਰਾ।
ਉਹ ਕਾਲੇ ਤੇ ਅੱਗੇ ਹੀ ਹੈਗੇ ਨੇ ਮੰਮਾ।
ਤੇ ਕਾਲੇ ਕੇਲੇ ਉੱਪਰ ਛਿੱਲੜ ਕਾਲੇ, ਕੇਲੇ ਕਾਲੇ ਐ।
ਇਹ ਵੇਖੋ ਕਿੱਦਾਂ ਦਾ ਰੰਗ ਹੈ, ਕਾਲਾ ਸੜਾ ਪਿਆ ਹੈ।
ਤੂੰ ਆਉਂ ਕਰ, ਸਿਰਫ ਮੇਰੇ ਵਾਸਤੇ, ਤੇਰਾ ਦਿਮਾਗ ਹੀ ਹੈ ਨਹੀਂ, ਤੂੰ ਸਿਰਫ ਇੱਕ ਗਲਾਸ ਮੇਰੇ ਵਾਸਤੇ ਬਣਾ ਲੈ ਤੇ ਬਾਕੀ ਜਦੋਂ ਮੇਰੀ ਧੀ ਆਏਗੀ ਉਦੋਂ ਬਣਾਵਾਂਗੇ।
ਤੁਸੀਂ ਮੈਨੂੰ ਕਹਿ ਕੇ ਗਏ ਹੋ ਦੀਦੀ ਦਾ ਫੇਵਰੇਟ ਹੈਗਾ ਏ ਤੇ ਦੀਦੀ ਨੇ ਵੀ ਪੀਣਾ ਹੈ।
ਤੇ ਆਹ ਦੀਦੀ, ਆਏ ਹਾਏ, ਦੀਦੀ ਦਾ ਫਿਰ ਤੇਰਾ ਦਿਮਾਗ ਨਹੀਂ ਆ।
ਹਾਂਜੀ, ਮੇਰੇ ਦਿਮਾਗ ਨੂੰ ਕੀ ਹੋਇਆ ਹੈ?
ਦਿਮਾਗ ਨੂੰ ਤੈਨੂੰ ਮੈਂ ਕਿਹਾ ਸਿਰਫ ਮੇਰੇ ਲਈ ਬਨਾਨਾ ਸ਼ੇਕ ਬਣਾ ਬੇਟਾ।
ਤੁਸੀਂ ਮੰਮਾ ਮੈਨੂੰ ਥੋੜੀ ਦੇਰ ਪਹਿਲਾਂ ਕਿਹਾ ਹੈ ਕਿ ਦੀਦੀ ਵਾਸਤੇ ਵੀ ਬਣਾ ਲਈ, ਦੀਦੀ ਦਾ ਫੇਵਰੇਟ ਹੈ।
ਤੇ ਦੀਦੀ ਦਾ ਫੇਵਰਟ, ਦੀਦੀ ਨੇ ਵਿਆਹ ਥੋੜੀ ਪੀਣਾ ਆ ਕੇ, ਤੂੰ ਪੀਵੇਂਗੀ ਵਿਆਹ?
ਫਰਿੱਜ ਵਿੱਚ ਲਾਤਾ ਮੈਂ, ਕੋਈ ਬਿਆ ਨਹੀਂ ਹੁੰਦਾ ਪੰਦਰਾਂ ਵੀਹ ਮਿੰਟ।
ਹਾਂ ਮਰ ਜਾਣਾ ਵਿਚੋਲਾ ਨਾ ਇਹ ਤਾਂ ਕਹਿੰਦਾ ਕੁੜੀ ਬੜੀ ਸਿਆਣੀ, ਕੁੜੀ ਬੜੀ, ਤੇਰਾ ਆਪਣਾ ਦਿਮਾਗ ਨਹੀਂ ਆ। ਕੁੜੀ ਕਾਹਦੀ ਸਿਆਣੀ ਆ? ਤੂੰ ਆਪ ਸਮਝ, ਬਨਾਨਾ ਸ਼ੇਕ ਮੈਂ ਪੀਣਾ ਵਾ, ਜਦੋਂ ਕੁੜੀ ਆਏਗੀ ਉਦੋਂ ਬਣ ਜਾਵੇਗਾ।
ਚਲੋ ਕੋਈ ਨਹੀਂ, ਮੈਂ ਉਦੋਂ ਦੁਬਾਰਾ ਬਣਾ ਲੈਂਦੀ ਆ।
ਤੇਰੀ ਭਰਜਾਈ ਕਿੱਥੋਂ ਦੀ ਹੈ?
ਮੇਰੀ ਭਰਜਾਈ ਗਵਾਲੀਅਰ ਦੀ ਹੈ।
ਚੰਗੀ ਗਵਾਲੀਅਰ ਦੀ ਆ, ਨਾ ਹਿੰਦੀ ਨਾ ਪੰਜਾਬੀ, ਮਿਕਸ ਵੈਜੀਟੇਰੀਅਨ ਬਣਾ ਛੱਡਿਆ ਵਾ।
ਕੋਈ ਗੱਲ ਨਹੀਂ।
ਚੱਲ ਬਣਾ ਫਿਰ ਜਾ ਕੇ ਮੇਰੇ ਵਾਸਤੇ।
ਚੰਗਾ ਜੀ।
ਹਾਏ ਹਾਏ ਨੀ, ਕਿੱਥੋਂ ਉਹ ਵੀ ਗਵਾਲੀਅਰ ਦੀ ਤੇ ਇਹ ਵੀ ਗਵਾਲੀਅਰ ਦੀ, ਪੰਜਾਬ ਦੀ ਇਹ ਲੱਲਣ ਦੀ, ਨਾ ਮੈਨੂੰ ਉਹਦੀ ਸਮਝ ਲੱਗਦੀ ਨਾ ਉਹਨੂੰ ਲੱਗਦੀ, ਕਿੱਥੋਂ ਪੱਲੇ ਪੈ ਗਈ। ਚੱਲ ਹੁਣ ਸੇਰਨਾ ਤੇ ਪੈਣਾ ਹੀ ਆ ਮੈਨੂੰ, ਕੋਈ ਗੱਲ ਨਹੀਂ, ਆ ਲਵੇ ਮੇਰੀ ਧੀ, ਉਹਦੇ ਨਾਲ ਦੁੱਖ ਸੁੱਖ ਫੋਲਦੀ ਆ। ਅੱਗੇ ਮੇਰਾ ਇੰਨਾ ਬੀ ਪੀ ਘਟਿਆ ਪਿਆ, ਇਹ ਨਹੀਂ ਕੀਤਾ ਕਿ ਇੱਕ ਗੋਲੀ ਲਿਆ ਕੇ ਦੇ ਦੇਵਾਂ ਮਾਂ ਆਪਣੀ ਨੂੰ। ਹੁਣੇ ਉਹ ਕੋਈ ਆ ਜਾਵੇ ਤੇ ਭੱਜੀ ਭੱਜੀ ਇੰਨੇ ਕੰਮ ਕਰਨਾ, ਪਤਾ ਨਹੀਂ ਕਿਸ ਤਰ੍ਹਾਂ ਨੇ ਕੰਮ ਕਰਨਾ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ। ਚੱਲ ਕੋਈ ਗੱਲ ਨਹੀਂ, ਆਂਦੀ ਪਈ ਮੇਰੀ ਧੀ, ਇਕੱਠੇ ਪੀ ਲਾਂਗੇ ਬਹਿ ਕੇ, ਨਾ ਹੀ ਬਣਾਵੇ ਮੇਰੇ ਵਾਸਤੇ, ਰਹਿਣ ਦੇ, ਮੈਂ ਪੀਣਾ ਹੀ ਨਹੀਂ ਹੁਣ। ਖਸਮਾਂ ਨੂੰ ਖਾਵੇ ਬਨਾਨਾ ਸ਼ੇਕ, ਅੱਗ ਲੱਗੇ।
ਮੰਮਾ ਨੇ ਕੋਈ ਕਸਰ ਨਹੀਂ ਛੱਡੀ ਮੈਨੂੰ ਬੋਲਣ ਤੋਂ। ਕੋਈ ਗੱਲ ਨਹੀਂ, ਮੇਰੇ ਮਾਂ ਪਿਓ ਨੇ ਮੈਨੂੰ ਇੱਕੋ ਹੀ ਸਿੱਖਿਆ ਦਿੱਤੀ, ਆਪਣੇ ਸੱਸ ਸਹੁਰੇ ਤੇ ਅੱਗੋਂ ਕਦੀ ਨਹੀਂ ਬੋਲਣਾ, ਇੱਜ਼ਤ ਨਾਲ ਬੋਲਣਾ ਹੈ।
ਕੀ ਕਰਦੀ ਵੀ ਬੁੜਬੁੜ? ਬੋਲ ਕੇ ਤਾਂ ਹਾਂ ਹਾਂ ਮੇਰੇ ਅੱਗੇ ਦੱਸ। ਵੱਡੀ ਆਈ ਉਹ ਮੈਨੂੰ ਹੀ ਚਾ ਬੋਲਣ ਲੱਗੀ ਉਹ। ਚੱਲ ਕੰਮ ਕਰ ਆਪਣਾ ਬਹਿ ਕੇ ਆਰਾਮ ਨਾਲ, ਬਹੁਤੀਆਂ ਗੱਲਾਂ ਮਾਰੀ ਜਾਂਦੀ ਪਈ ਹੈ। ਇੰਨੀ ਦਿਨ ਤੇ ਕਿੰਨਾ ਕੰਮ ਬੰਦਾ ਕਰ ਲੈਂਦਾ ਵਾ। ਹਾਏ, ਮੈਂ ਆਪਣੀ ਧੀ ਨੂੰ ਫੋਨ ਕਰਾਂ, ਮੈਨੂੰ ਤੇ ਘਬਰਾਹਟ ਹੀ ਪਈ ਜਾਂਦੀ ਪਈ ਹੈ। ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਆਈ ਨਹੀਂ।
ਹੈਲੋ।
ਹੈਲ ਹਾਂ ਕਿਰਨ, ਆਈ ਨਹੀਂ ਹਜੇ ਤੂੰ?
ਹਾਂਜੀ ਮੰਮੀ, ਕੀ ਦੱਸਾਂ ਤੁਹਾਨੂੰ, ਤੁਹਾਨੂੰ ਮੇਰੀ ਪਤਾ ਤੇ ਹੈ ਮੇਰੀ ਸੱਸ ਦਾ, ਇਹ ਜ਼ਿਆਦਾ ਹੀ ਚਤਰੀ ਬਣੀ ਫਿਰਦੀ ਆ।
ਹੂੰ
ਮੈਂ ਤੁਹਾਨੂੰ ਦੱਸਿਆ ਨਹੀਂ ਸੀਗਾ ਗੈਸਟ ਆਉਂਦੇ ਆਪਣੇ ਪੇਕਿਆਂ ਨੂੰ ਸੱਦ ਲਿਆ ਨੇ।
ਚੱਲ ਆਂਦੇ ਮੈਂ ਸਵੇਰ ਦਾ ਹਜੇ ਨਾਸ਼ਤਾ ਵੀ ਨਹੀਂ ਕੀਤਾ, ਮੈਨੂੰ ਤੇ ਘਬਰਾਹਟ ਪੈਣ ਡਈ। ਮੈਂ ਕਿਹਾ ਪਤਾ ਨਹੀਂ ਕੁੜੀ ਕਿਉਂ ਨਹੀਂ ਆਈ ਹਜੇ ਤੱਕ।
ਯਾਰ ਮੇਰੀ ਗੱਲ ਸੁਣੋ ਨਾ, ਤੁਸੀਂ ਨਾਸ਼ਤਾ ਕਰ ਲਓ ਆ, ਮੈਂ ਇਹਨਾਂ ਦਾ ਸਿਆਪਾ ਕਰਕੇ ਆਨੀ ਆ।
ਨਹੀਂ ਨਹੀਂ, ਤੂੰ ਆਏਂਗੀ ਨਾ ਫੇਰ ਹੀ ਮੈਂ ਨਾਸ਼ਤਾ ਕਰਦੀ, ਇਕੱਠੇ ਹੀ ਕਰਦੇ। ਤੂੰ ਉਹ ਛੱਡ ਪਰਾਂ ਨਾਸ਼ਤਾ ਨੂਸ਼ਤਾ ਉਹਨਾਂ ਦਾ, ਚਾਹ ਪਾਣੀ ਆਪੇ ਤੇਰੀ ਸੱਸ ਬਣਾ ਲੇਗੀ, ਉਹ ਆਪੇ ਬਣਾ ਲੇਗੀ।
ਨਾ ਮੰਮੀ, ਕਿੱਥੇ ਬਣਾਉਂਦੀ, ਉਹ ਨਹੀਂ ਹੱਥ ਪੈਰ ਹਿਲਾਉਂਦੀ। ਜਦੋਂ ਦਾ ਵਿਆਹ ਹੋਇਆ, ਕਹਿੰਦੀ ਤੈਨੂੰ ਵਿਆਹ ਕੇ ਕਿਹਦੇ ਵਾਸਤੇ ਲਿਆਂਦਾ ਵਾ।
ਚੱਲ ਇਸ ਤਰ੍ਹਾਂ ਕਰ, ਬਾਰਾਂ ਵਜ ਚੱਲੇ ਆ ਤੇ ਤੂੰ ਕੇਤਲੀ 'ਚ ਚਾਹ ਬਣਾ ਕੇ ਰੱਖਿਆ।
ਮੰਮੀ ਤੁਸੀਂ ਟੈਨਸ਼ਨ ਨਾ ਲਓ, ਮੈਂ ਰੋਟੀ ਰੂਟੀ ਕਿਹੜਾ ਬਣਾਉਣੀ ਸੀ, ਰੋਟੀ ਰੂਟੀ ਮੈਂ ਆਰਡਰ ਕਰਤੀ, ਆਪੇ ਬਣਦੀ ਰਹੂਗੀ। ਮੈਂ ਬਸ ਚਾਹ ਬਣਾ ਕੇ ਰੱਖ ਕੇ ਆ ਜਾਣੀ ਆ, ਤੇ ਮੈਂ ਬਸ ਆਈ ਅੱਧੇ ਕੁ ਘੰਟੇ ਤੱਕ।
ਹੂੰ ਚੱਲ ਅੱਧੇ ਘੰਟੇ ਦੇ ਵਿੱਚ ਵਿੱਚ ਆ ਜਾ ਫਿਰ ਫਟਾਫਟ, ਮੈਂ ਤੇਰੀ ਵੇਟ ਕਰਦੀ ਪਈ ਆ।
ਚਲੋ ਠੀਕ ਆ ਮੰਮੀ, okay okay bye.
ਚੱਲ okay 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 bye.